ਸਤਿ ਸ਼੍ਰੀ ਅਕਾਲ ਭਰਾਓ, ਕੀ ਹਾਲ ਚਾਲ ਆ ਮਸ਼ੀਨਾਂ ਵਾਲਿਓ? ਠੀਕ ਠਾਕ ਹੋਵੋਗੇ ਉਮੀਦ ਕਰਦੇ ਆ। ਪ੍ਰਮਾਤਮਾ ਸਦਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਵੀਰੋ। ਬਾਈ ਜੀ, ਆਪਾਂ ਇੱਕ ਗੱਲ ਕਰਨੀ ਆ ਵੀ ਜਿਹੜੇ ਰਿਸ਼ਤੇਦਾਰ ਜਾਂ ਜਿਹੜੇ ਸਰਦੇ ਆਪਣੇ ਦੋਸਤ ਮਿੱਤਰ ਆ, ਉਹ ਆਪਾਂ ਨੂੰ ਰਾਇਆਂ ਦਿੰਦੇ ਆ ਕਿ ਤੁਸੀਂ ਆਹ ਕਰ ਲਓ ਜਾਂ ਉਹ ਕਰ ਲਓ ਜਾਂ ਮਕਾਨ ਵਧੀਆ ਬਣਾ ਲਓ। ਬਾਈ ਜੀ ਸਾਰਿਆਂ ਦਾ ਹੀ ਕਰਦਾ ਹੁੰਦਾ ਮਕਾਨ ਬਣਾਉਣ ਨੂੰ, ਕਿਸੇ ਦਾ ਇਹ ਨਹੀਂ ਜੀ ਕਰਦਾ ਹੁੰਦਾ ਕਿ ਵੀ ਮਤਲਬ ਕਿਸੇ ਚੀਜ਼ ਦੀ ਘਰ ਦੇ ਵਿੱਚ ਕੋਈ ਕਮੀ ਰਵੇ। ਜਿਵੇਂ ਕਿਸੇ ਨੇ ਕਿਹਾ ਸੀਗਾ, ਘਰ ਆਖਿਆ ਨਹੀਂ ਕਰਦਾ, ਭੁੱਲੀ ਨਹੀਂ ਵਿਹਾਰਾਂ ਤੋਂ। ਬੰਦਾ ਸਭ ਕੁਝ ਹੀ ਜਾਣਦਾ ਹੁੰਦਾ, ਇਹ ਨਹੀਂ ਗੱਲ ਵੀ ਕੁਛ ਉਹਨੂੰ ਆਉਂਦਾ ਨਹੀਂ ਜਾਂ ਉਹਦੇ ਕੋਲੇ ਵੀ ਮਤਲਬ ਉਹਦੇ ਕੋਲੇ ਬੁੱਧੀ ਹੈ ਨਹੀਂ। ਰੱਬ ਨੇ ਸਭ ਕੁਝ ਦਿੱਤਾ ਹੁੰਦਾ ਉਹਨੂੰ ਬੁੱਧੀ, ਪਰ ਜੇਬ ਦੇ ਵਿੱਚ ਜੇ ਪੈਸਾ ਹੋਊਗਾ ਨਾ ਵੀਰੋ, ਤੇ ਆਟੋਮੈਟਿਕ ਹੀ ਦਿਮਾਗ ਬੰਦੇ ਦਾ ਕੰਮ ਕਰਦਾ। ਤੇ ਇਸੇ ਕਰਕੇ ਹੀ ਜਦੋਂ ਵੀ ਆਪਾਂ ਪੈਰ ਪਸਾਰਨੇ ਆ ਨਾ, ਪਹਿਲਾਂ ਚਾਦਰ ਵੇਖ ਕੇ ਪੈਰ ਪਸਾਰੋ। ਜਿੰਨਾ ਆਪਾਂ ਵਜ਼ਨ ਚੱਕ ਸਕਦੇ ਆ ਨਾ, ਓਨਾ ਹੀ ਚੱਕੋ। ਕਿਸੇ ਦੇ ਕਹਿਣ ਤੇ ਕੋਈ ਜ਼ਿਆਦਾ ਵਜ਼ਨ ਨਾ ਚੱਕੋ ਵੀਰੋ, ਤੇ ਮਗਰੋਂ ਕੋਈ ਨਹੀਂ ਬਾਤ ਪੁੱਛਦਾ। ਜਿਵੇਂ ਹਾਂ ਠੀਕ ਆ, ਅੱਜ ਕੱਲ੍ਹ ਦਾ ਦੌਰ ਕੀ ਆ, ਜਿਵੇਂ ਕਿਸ਼ਤਾਂ ਚੱਕ ਲੈਂਦੇ ਆ, ਲੋਨ ਚੱਕ ਲੈਂਦੇ ਆ। ਇਹ ਮੈਂ ਆਪਦੇ ਨਾਲ ਹੱਡ ਬੀਤੀਆਂ ਗੱਲਾਂ ਦੱਸ ਰਿਹਾ ਵੀ ਮੈਂ ਵੀ ਠੀਕ ਆ, ਆਪਾਂ ਗਰੀਬੀ ਦੇ ਦੌਰ ਚੋਂ ਲੰਘ ਰਹੇ ਸੀਗੇ ਤੇ ਲੰਘ ਵੀ ਰਹੇ ਆ, ਤੇ ਬਾਕੀ ਹਾਲਾਤਾਂ ਨਾਲ ਸਾਹਮਣਾ ਕਰ ਰਹੇ ਆ ਵੀਰੋ। ਤੇ ਕੋਈ ਗੱਲ ਨਹੀਂ, ਮਿਹਨਤ ਕਰੀ ਜਾਂਦੇ ਆ, ਪ੍ਰਮਾਤਮਾ ਮੰਜ਼ਿਲ ਜ਼ਰੂਰ ਦੇਊਗਾ। ਤੇ ਉਹ ਸੱਚੇ ਪਾਤਸ਼ਾਹ ਤੇ ਭਰੋਸਾ ਰੱਖੋ, ਕਿਸੇ ਇਨਸਾਨ ਤੇ ਭਰੋਸਾ ਨਾ ਰੱਖੋ। ਜੇ ਕੋਈ ਬੰਦਾ ਕਹਿੰਦਾ ਨਾ ਕਿ ਮੈਂ ਤੇਰੇ ਨਾਲ ਆ, ਕੋਈ ਗੱਲ ਨਹੀਂ, ਆਹ ਕੰਮ ਕਰ ਲਾ, ਭਰੋਸਾ ਨਾ ਕਰੋ ਵੀਰੋ ਕਿਸੇ ਤੇ ਵੀ। ਆਪਣੇ ਜੇਬ ਦੇ ਵਿੱਚ ਵੇਖੋ ਵੀ ਵਜ਼ਨ ਕਿੰਨਾ, ਉਸ ਹਿਸਾਬ ਨਾਲ ਆਪਦਾ ਕੰਮ ਕਰੋ। ਕਰਜ਼ਾ ਲੈ ਕੇ ਕੋਈ ਕੰਮ ਨਾ ਕਰੋ, ਨਹੀਂ ਤਾਂ ਪਛਤਾਉਣਾ ਪੈ ਜਾਂਦਾ ਬੰਦੇ ਨੂੰ। ਹਾਂ, ਬੰਦਾ ਕਰ ਕਰਾ ਕੇ ਕੰਮ ਕਰ ਵੀ ਲੈਂਦਾ, ਪਰ ਬਾਅਦ ਦੇ ਵਿੱਚ ਉਹ ਦਿੱਕਤਾਂ ਪਰੇਸ਼ਾਨੀਆਂ ਬਹੁਤ ਆਉਂਦੀਆਂ ਬਈ। ਫਿਰ ਜਦੋਂ ਲੈਣੇ ਵਾਲੇ ਨੇ ਤਾਂ ਮੰਗਣੇ ਹੀ ਹੁੰਦੇ ਆ। ਇਸ ਕਰਕੇ ਆਪਦਾ ਓਨਾ ਵਜ਼ਨ ਚੱਕੋ ਵੀਰੋ ਜਿੰਨਾ ਕੁ ਚੱਕ ਸਕਦੇ ਆ, ਕਿਸੇ ਦੀ ਰੀਸ ਨਾ ਕਰੋ। ਠੀਕ ਆ, ਲੋਕ ਕਹਿੰਦੇ ਹੁੰਦੇ ਆ, ਮੈਨੂੰ ਵੀ ਬਥੇਰੇ ਕਹਿੰਦੇ ਆ ਵੀ ਹਜੇ ਤੱਕ ਘਰ ਨਹੀਂ ਬਣਿਆ, ਉਹ ਆ, ਉਹ ਆ। ਬਾਈ ਜੀ ਮੈਨੂੰ ਪਤਾ ਜੋ ਰੱਬ ਨੂੰ ਪਤਾ, ਦੋ ਮੇਰੇ ਬੇਟੀਆਂ, ਦੋ ਬੇਟੇ ਆ, ਪੜ੍ਹਾਈ ਕਰੀ ਜਾਂਦੇ ਆ, ਘਰ ਦੇ ਖਰਚੇ, ਕਮਾਉਣ ਵਾਲਾ ਮੈਂ ਇਕੱਲਾ, ਘਰ ਦੇ ਖਰਚੇ ਤੇ ਹੋਰ ਲੀੜੇ ਕੱਪੜਿਆਂ ਦੇ ਖਰਚੇ, ਕੋਈ ਰਿਸ਼ਤੇਦਾਰੀਆਂ ਦੇ ਵਿੱਚ ਵੀ ਆਉਣਾ ਜਾਣਾ ਹੁੰਦਾ ਬੰਦੇ ਨੇ। ਤੇ ਬਈ ਮਕਾਨ ਪਾਉਣ ਨੂੰ ਮੇਰਾ ਵੀ ਜੀ ਕਰਦਾ। ਬੜੇ ਬੰਦੇ ਮੈਨੂੰ ਕਹਿੰਦੇ ਆ ਵੀ ਮਕਾਨ, ਬਈ ਮਕਾਨ ਪੈ ਜਾਊਗਾ, ਸਮੇਂ ਅਨੁਸਾਰ ਹਰ ਕੰਮ ਹੋ ਜਾਂਦਾ ਹੁੰਦਾ। ਇਹ ਨਹੀਂ ਗੱਲ ਵੀ ਨਹੀਂ ਹੁੰਦਾ ਕਦੇ, ਤਾਂ ਉਹ ਨੀਅਤ ਸਾਫ਼ ਚਾਹੀਦੀ ਆ, ਪ੍ਰਮਾਤਮਾ ਜ਼ਰੂਰ ਮੰਜ਼ਿਲ ਦਿੰਦਾ ਬੰਦੇ ਨੂੰ। ਤੇ ਆਪਾਂ ਬਈ।